ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਪਿਆਰ ਸਹੋਤਾ, ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel Agam Internet cafe ਤੇ। ਅੱਜ ਫੇਰ ਲੈ ਕੇ ਆਇਆ ਇੱਕ ਵੱਡੀ ਅਪਡੇਟ। ਤਾਂ ਅਪਡੇਟ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਹੀ ਵੀਰਾਂ ਨੂੰ ਬੇਨਤੀ ਆ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਾ ਬਟਨ ਦਬਾ ਲਓ, ਤਾਂ ਜੋ ਸਰਕਾਰੀ ਭਰਤੀ ਸੰਬੰਧੀ ਹਰ ਪ੍ਰਕਾਰ ਦੀ ਇਨਫੋਰਮੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਆਪਣੇ ਚੈਨਲ ਤੋਂ ਮਿਲ ਸਕੇ। ਜਾਣਕਾਰੀ ਇਹ ਹੈ ਜੀ ਕਿ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ PSSSB ਵਿੱਚ ਜੋ ਐਡਵਰਟਾਈਜ਼ਮੈਂਟ ਨੰਬਰ 10 ਆਫ 2023 ਦੇ ਵਿੱਚ ਜੂਨੀਅਰ ਇੰਜੀਨੀਅਰ ਦੀਆਂ ਪੋਸਟਾਂ ਸੀ, ਉਹਨਾਂ ਦੀ ਅੱਜ ਲਾਸਟ ਡੇਟ ਹੈ 21/12/2023। ਸੋ ਅੱਜ ਦੀ ਲਾਸਟ ਡੇਟ ਹੈ ਜੀ। ਜੋ ਵੀ ਵਿਅਕਤੀ, ਜੋ ਵੀ ਕੈਂਡੀਡੇਟ ਭਰਨਾ ਚਾਹੁੰਦੇ ਆ PSSSB ਵਿੱਚ ਜੂਨੀਅਰ ਇੰਜੀਨੀਅਰ ਸਿਵਲ ਦੇ ਵਿੱਚ, ਸੋ ਅੱਜ ਲਾਸਟ ਤਰੀਕ ਹੈ ਜੀ। ਇਹ ਪੋਸਟਾਂ ਐਡਵਰਟਾਈਜ਼ਮੈਂਟ ਨੰਬਰ 10 ਆਫ 2023 ਦੇ ਅਨੁਸਾਰ re open ਕੀਤੀਆਂ ਗਈਆਂ ਸੀ। ਸੋ ਅੱਜ ਲਾਸਟ ਚਾਂਸ ਆ ਜੀ, ਜੋ ਵੀ ਕੈਂਡੀਡੇਟ ਇਸ ਨੂੰ ਫਿਲ ਕਰਨਾ ਚਾਹੁੰਦੇ ਆ, ਉਹ ਫਿਲ ਕਰ ਸਕਦੇ ਆ। ਸੋ ਇੱਕ ਵਾਰ ਫਿਰ ਤੋਂ ਆਪ ਸਭ ਦਾ ਸਵਾਗਤ ਕੀਤਾ ਜਾਂਦਾ ਹੈ ਆਪਣੇ YouTube channel Agam Internet cafe ਤੇ। ਜਾਣਕਾਰੀ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹਰ ਪ੍ਰਕਾਰ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ।